ਸਰਕਾਰ ਨੇ ਸਫ਼ਰ ਦੇ ਦਰਮਿਆਨ ਟੋਲ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਆਸਾਨ ਹੱਲ ਕਰਨ ਦੇ ਲਈ ਇੱਕ ਨਵੀਂ ਟੋਲ ਪਾਲਿਸੀ ਤਿਆਰ ਕੀਤੀ ਹੈ। ਇਸ ਨੂੰ ਜਲਦ ਹੀ ਲਾਗੂ ਕੀਤਾ ਜਾ ਸਕਦਾ ਹੈ। ਇਸ ਨਵੀਂ ਟੋਲ ਪਾਲਿਸੀ ਦੇ ਤਹਿਤ ਆਮ ਆਦਮੀ ਨੂੰ ਟੋਲ ਚਾਰਜ ਦੇ ਵਿੱਚ ਲਗਭਗ 50% ਦੀ ਰਾਹਤ ਮਿਲੇਗੀ। ਦਰਅਸਲ ਨਵੀਂ ਟੋਲ ਨੀਤੀ ਲੋਕਾਂ ਨੂੰ 3000 ਰੁਪਏ ਦੇ ਸਾਲਾਨਾ ਪਾਸ ਦੀ ਸਹੂਲਤ ਪ੍ਰਦਾਨ ਕਰੇਗੀ। ਇਹ ਪਾਸ ਰਾਸ਼ਟਰੀ ਰਾਜਮਾਰਗਾਂ ਤੇ ਐਕਸਪ੍ਰੈਸਵੇ ਦੇ ਨਾਲ-ਨਾਲ ਰਾਜ ਐਕਸਪ੍ਰੈਸਵੇ ਤੇ ਵੀ ਵੈਧ ਹੋਣਗੇ। ਇਸ ਲਈ ਵੱਖਰਾ ਵੱਖਰਾ ਪਾਸ ਲੈਣ ਦੀ ਕੋਈ ਲੋੜ ਨਹੀਂ ਹੋਵੇਗੀ, ਸਗੋਂ ਫੀਸ ਦਾ ਭੁਗਤਾਨ ਇਸ ਫਾਸਟੈਗ ਖਾਤੇ ਦੇ ਰਾਹੀਂ ਕੀਤਾ ਜਾ ਸਕੇਗਾ। ਦੂਜੇ ਪਾਸੇ ਨਵੀਂ ਪਾਲਿਸੀ ਦੇ ਵਿੱਚ ਇੱਕ ਸਮਾਂ ਸੀਮਾ ਦੇ ਅੰਦਰ ਟੋਲ ਗੇਟਾਂ ਨੂੰ ਖਤਮ ਕਰਨ ਦਾ ਵੀ ਫੈਸਲਾ ਲਿਆ ਗਿਆ। ਇੱਕ ਸਾਲ ਦੇ ਪਾਸ ਦੀ ਕੀਮਤ। ਨਵੀਂ ਟੋਲ ਪਾਲਿਸੀ ਦੇ ਤਹਿਤ ਇੱਕ ਸਾਲ ਦਾ ਪਾਸ 3000 ਰੁਪਏ ਦੇ ਵਿੱਚ ਬਣੇਗਾ। ਇਸ ਪਾਸ ਦੇ ਨਾਲ ਅਸੀਮਤ ਕਿਲੋਮੀਟਰ ਯਾਤਰਾ ਕਰਨ ਦੀ ਸਹੂਲਤ ਹੋਵੇਗੀ। ਕਿਸੇ ਵੀ ਐਕਸਪ੍ਰੈਸਵੇ ਜਾਂ ਹਾਈਵੇ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਨਵੀਂ ਟੋਲ ਨੀਤੀ ਰੁਕਾਵਟ ਮੁਕਤ ਇਲੈਕਟ੍ਰੋਨਿਕ ਟੋਲਿੰਗ ਨੂੰ ਉਤਸ਼ਾਹਿਤ ਕਰੇਗੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਇਸ ਦੇ ਨਾਲ ਸੰਬੰਧਿਤ ਤਿੰਨ ਪਾਇਲਟ ਪ੍ਰੋਜੈਕਟਾਂ ਨੇ ਚੰਗੇ ਨਤੀਜੇ ਦਿੱਤੇ ਨੇ। ਸ਼ੁੱਧਤਾ ਦਾ ਪੱਧਰ ਲਗਭਗ 98% ਤੱਕ ਪਹੁੰਚ ਰਿਹਾ ਹੈ। ਜੇਕਰ ਕੋਈ ਵਾਹਨ ਟੋਲ ਦਾ ਭੁਗਤਾਨ ਕੀਤੇ ਬਿਨਾਂ ਸੜਕ ਨੈਟਵਰਕ ਤੋਂ ਬਾਹਰ ਨਿਕਲ ਜਾਂਦਾ ਹੈ, ਤਾਂ ਟੋਲ ਕਿਵੇਂ ਵਸੂਲਿਆ ਜਾਵੇਗਾ? ਇਸ ਦੇ ਲਈ ਬੈਂਕਾਂ ਨੂੰ ਹੋਰ ਅਧਿਕਾਰ ਦਿੱਤੇ ਜਾਣਗੇ। ਉਹ ਫਾਸਟੈਗ ਦੇ ਸਮੇਤ ਭੁਗਤਾਨ ਦੇ ਹੋਰ ਤਰੀਕਿਆਂ ਦੇ ਵਿੱਚ ਘੱਟੋ-ਘੱਟ ਬਕਾਇਆ ਰੱਖਣ ਦੀ ਸ਼ਰਤ ਲਗਾ ਸਕਦੇ ਨੇ, ਵੱਧ ਜੁਰਮਾਨਾ ਵੀ ਲਗਾ ਸਕਦੇ ਨੇ। ਨਵੀਂ ਟੋਲ ਨੀਤੀ ਦਿੱਲੀ ਜੈਪੁਰ ਹਾਈਵੇ ਤੋਂ ਸ਼ੁਰੂ ਹੋਣ ਦੀ ਸੰਭਾਵਨਾ ਹੈ। ਇਹ ਭਾਰੀ ਵਾਹਨਾਂ ਅਤੇ ਖਪਤਕਾਰ ਸਮੱਗਰੀਆਂ ਨੂੰ ਲਿਜਾਣ ਵਾਲੇ ਟਰੱਕਾਂ ਦੇ ਨਾਲ ਸ਼ੁਰੂ ਹੋਵੇਗਾ। ਜਾਣੋ ਕਿਉਂ ਜ਼ਰੂਰਤ ਪਈ ਹੈ ਨਵੀਂ ਪਾਲਿਸੀ ਬਣਾਉਣ ਦੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਰਵਾਇਤੀ ਕਰਤਾਵਾਂ ਅਤੇ ਠੇਕੇਦਾਰਾਂ ਦੇ ਇੰਤਜ਼ਾਰਾਂ ਨੂੰ ਦੂਰ ਕਰਨ ਦੇ ਲਈ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇਸ ਪਾਲਿਸੀ ਨੂੰ ਸਹਿਮਤੀ ਦੇ ਦਿੱਤੀ ਹੈ। ਭਾਵ ਰਿਆਇਤਕਰਤਾ ਆਪਣੇ ਟੋਲ ਪਲਾਜ਼ਾ ਤੋਂ ਲੰਘਣ ਵਾਲੇ ਵਾਹਨਾਂ ਦਾ ਇੱਕ ਡਿਜੀਟਲ ਰਿਕਾਰਡ ਰੱਖੇਗਾ। ਅਸਲ ਵਸੂਲੀ ਦੇ ਵਿੱਚ ਅੰਤਰ ਦੀ ਭਰਪਾਈ ਸਰਕਾਰ ਦੇ ਦੁਆਰਾ ਇੱਕ ਫਾਰਮੂਲੇ ਦੇ ਅਨੁਸਾਰ ਕੀਤੀ ਜਾਵੇਗੀ। ਸਰਕਾਰ ਨੇ ਸਫ਼ਰ ਦੇ ਦਰਮਿਆਨ ਟੋਲ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਆਸਾਨ ਹੱਲ ਕਰਨ ਦੇ ਲਈ ਇੱਕ ਨਵੀਂ ਟੋਲ ਪਾਲਿਸੀ ਤਿਆਰ ਕੀਤੀ ਹੈ। ਇਸ ਨੂੰ ਜਲਦ ਹੀ ਲਾਗੂ ਕੀਤਾ ਜਾ ਸਕਦਾ ਹੈ। ਇਸ ਨਵੀਂ ਟੋਲ ਪਾਲਿਸੀ ਦੇ ਤਹਿਤ ਆਮ ਆਦਮੀ ਨੂੰ ਟੋਲ ਚਾਰਜ ਦੇ ਵਿੱਚ ਲਗਭਗ 50% ਦੀ ਰਾਹਤ ਮਿਲੇਗੀ। ਦਰਅਸਲ ਨਵੀਂ ਟੋਲ ਨੀਤੀ ਲੋਕਾਂ ਨੂੰ 3000 ਰੁਪਏ ਦੇ ਸਾਲਾਨਾ ਪਾਸ ਦੀ ਸਹੂਲਤ ਪ੍ਰਦਾਨ ਕਰੇਗੀ। ਇਹ ਪਾਸ ਰਾਸ਼ਟਰੀ ਰਾਜਮਾਰਗਾਂ ਤੇ ਐਕਸਪ੍ਰੈਸਵੇ ਦੇ ਨਾਲ-ਨਾਲ ਰਾਜ ਐਕਸਪ੍ਰੈਸਵੇ ਤੇ ਵੀ ਵੈਧ ਹੋਣਗੇ। ਇਸ ਲਈ ਵੱਖਰਾ ਵੱਖਰਾ ਪਾਸ ਲੈਣ ਦੀ ਕੋਈ ਲੋੜ ਨਹੀਂ ਹੋਵੇਗੀ, ਸਗੋਂ ਫੀਸ ਦਾ ਭੁਗਤਾਨ ਇਸ ਫਾਸਟੈਗ ਖਾਤੇ ਦੇ ਰਾਹੀਂ ਕੀਤਾ ਜਾ ਸਕੇਗਾ। ਦੂਜੇ ਪਾਸੇ ਨਵੀਂ ਪਾਲਿਸੀ ਦੇ ਵਿੱਚ ਇੱਕ ਸਮਾਂ ਸੀਮਾ ਦੇ ਅੰਦਰ ਟੋਲ ਗੇਟਾਂ ਨੂੰ ਖਤਮ ਕਰਨ ਦਾ ਵੀ ਫੈਸਲਾ ਲਿਆ ਗਿਆ। ਇੱਕ ਸਾਲ ਦੇ ਪਾਸ ਦੀ ਕੀਮਤ।
ਨਵੀਂ ਟੋਲ ਪਾਲਿਸੀ ਦੇ ਤਹਿਤ ਇੱਕ ਸਾਲ ਦਾ ਪਾਸ 3000 ਰੁਪਏ ਦੇ ਵਿੱਚ ਬਣੇਗਾ। ਇਸ ਪਾਸ ਦੇ ਨਾਲ ਅਸੀਮਤ ਕਿਲੋਮੀਟਰ ਯਾਤਰਾ ਕਰਨ ਦੀ ਸਹੂਲਤ ਹੋਵੇਗੀ। ਕਿਸੇ ਵੀ ਐਕਸਪ੍ਰੈਸ ਵੇ ਜਾਂ highway ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਨਵੀਂ ਟੋਲ ਨੀਤੀ ਰੁਕਾਵਟ ਮੁਕਤ ਇਲੈਕਟ੍ਰੋਨਿਕ ਟੋਲਿੰਗ ਨੂੰ ਉਤਸ਼ਾਹਿਤ ਕਰੇਗੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਇਸ ਦੇ ਨਾਲ ਸੰਬੰਧਿਤ ਤਿੰਨ ਪਾਇਲਟ ਪ੍ਰੋਜੈਕਟਾਂ ਨੇ ਚੰਗੇ ਨਤੀਜੇ ਦਿੱਤੇ ਨੇ। ਸ਼ੁੱਧਤਾ ਦਾ ਪੱਧਰ ਲਗਭਗ 98% ਤੱਕ ਪਹੁੰਚ ਰਿਹਾ ਹੈ। ਜੇਕਰ ਕੋਈ ਵਾਹਨ ਟੋਲ ਦਾ ਭੁਗਤਾਨ ਕੀਤੇ ਬਿਨਾਂ ਸੜਕ ਨੈਟਵਰਕ ਤੋਂ ਬਾਹਰ ਨਿਕਲ ਜਾਂਦਾ ਹੈ, ਤਾਂ ਟੋਲ ਕਿਵੇਂ ਵਸੂਲਿਆ ਜਾਵੇਗਾ? ਇਸ ਦੇ ਲਈ ਬੈਂਕਾਂ ਨੂੰ ਹੋਰ ਅਧਿਕਾਰ ਦਿੱਤੇ ਜਾਣਗੇ। ਉਹ ਫਾਸਟੈਗ ਦੇ ਸਮੇਤ ਭੁਗਤਾਨ ਦੇ ਹੋਰ ਤਰੀਕਿਆਂ ਦੇ ਵਿੱਚ ਘੱਟੋ-ਘੱਟ ਬਕਾਇਆ ਰੱਖਣ ਦੀ ਸ਼ਰਤ ਲਗਾ ਸਕਦੇ ਨੇ, ਵੱਧ ਜੁਰਮਾਨਾ ਵੀ ਲਗਾ ਸਕਦੇ ਨੇ। ਨਵੀਂ ਟੋਲ ਨੀਤੀ ਦਿੱਲੀ ਜੈਪੁਰ highway ਤੋਂ ਸ਼ੁਰੂ ਹੋਣ ਦੀ ਸੰਭਾਵਨਾ ਹੈ। ਇਹ ਭਾਰੀ ਵਾਹਨਾਂ ਅਤੇ ਖਪਤਕਾਰ ਸਮੱਗਰੀਆਂ ਨੂੰ ਲਿਜਾਣ ਵਾਲੇ ਟਰੱਕਾਂ ਦੇ ਨਾਲ ਸ਼ੁਰੂ ਹੋਵੇਗਾ। ਜਾਣੋ ਕਿਉਂ ਜ਼ਰੂਰਤ ਪਈ ਹੈ ਨਵੀਂ ਪਾਲਿਸੀ ਬਣਾਉਣ ਦੀ। ਮੀਡੀਆ ਰਿਪੋਰਟਾਂ ਦੇ ਅਨੁਸਾਰ ਰਵਾਇਤੀ ਕਰਤਾਵਾਂ ਅਤੇ ਠੇਕੇਦਾਰਾਂ ਦੇ ਇੰਤਜ਼ਾਰਾਂ ਨੂੰ ਦੂਰ ਕਰਨ ਦੇ ਲਈ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇਸ ਪਾਲਿਸੀ ਨੂੰ ਸਹਿਮਤੀ ਦੇ ਦਿੱਤੀ ਹੈ। ਭਾਵ ਰਿਆਇਤਕਰਤਾ ਆਪਣੇ ਟੋਲ ਪਲਾਜ਼ਾ ਤੋਂ ਲੰਘਣ ਵਾਲੇ ਵਾਹਨਾਂ ਦਾ ਇੱਕ ਡਿਜੀਟਲ ਰਿਕਾਰਡ ਰੱਖੇਗਾ। ਅਸਲ ਵਸੂਲੀ ਦੇ ਵਿੱਚ ਅੰਤਰ ਦੀ ਭਰਪਾਈ ਸਰਕਾਰ ਦੇ ਦੁਆਰਾ ਇੱਕ ਫਾਰਮੂਲੇ ਦੇ ਅਨੁਸਾਰ ਕੀਤੀ ਜਾਵੇਗੀ।